ਕਲਾ ਵਰਤੀ ਹੈ ਗੁਰੂ ਮਹਾਰਾਜ ਦੀ। ਆਪ ਜੀ ਦੇਖ ਰਹੇ ਹੋ ਕਿੰਨਾ ਉੱਚਾ ਬੰਨ ਹੈ, ਇਹਦੀ ਗਹਿਰਾਈ ਵੇਖੋ। ਉਹ ਟਰੈਕਟਰ ਦਿਖਾਇਓ ਕਿੰਨੇ ਡੂੰਘੇ 'ਚ ਚੱਲਣ ਡਏ ਨੇ। ਇੰਨਾ ਉੱਚਾ ਬੰਨ ਇਹ ਬੰਨ ਵੱਜ ਗਿਆ, ਕਰੀਬ ਡੇਢ ਕਿਲੋਮੀਟਰ, ਸਵਾ ਕਿਲੋਮੀਟਰ ਲੰਬਾ ਹੈ। ਇੱਥੋਂ ਸ਼ੁਰੂ ਹੁੰਦਾ ਤੇ ਉਹ ਪਿੱਛੇ ਤੱਕ ਜਿੱਥੋਂ ਚੱਲ ਕੇ ਆਏ ਆ, ਸਾਹ ਚੜੇ ਉੱਤੇ ਚੱਲਿਆ ਨਹੀਂ ਜਾ ਰਿਹਾ। ਤੇ ਵਾਹਿਗੁਰੂ ਦੀ ਕਿਰਪਾ, ਸੰਗਤਾਂ ਦਾ ਸਹਿਯੋਗ ਹੈ।
ਜੀ।
ਪੂਰਨਪੁਰ ਯੂਪੀ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਦਸਵੰਧ ਦੀ ਮਾਇਆ ਭੇਜੀ।
ਦੇਖ ਕੇ ਦੇਖ ਕੇ ਵੀਰੇ ਬਚਾ ਕੇ।
ਐਨ ਆਰ ਆਈ ਵੀਰ ਜਿਹੜੇ ਉੱਥੋਂ ਮਾਇਆ ਭੇਜ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਵਲੰਟੀਅਰ ਆਪ ਜੀ ਵਰਗੇ ਘਰੋਂ ਨਿਕਲ ਕੇ ਆਏ ਹੋ, ਇੱਥੇ ਸੇਵਾਵਾਂ ਨਿਭਾ ਰਹੇ ਹੋ। ਇਹ ਗੁੱਜਰਪੁਰੇ ਤੇ ਘੜਕੇ ਦੇ ਟਰੈਕਟਰ ਲੈ ਕੇ ਆਏ ਵੀਰ, ਚਲੋ ਇਹਨਾਂ ਦੀ ਲੋੜ ਸੀਗੀ, ਪਰ ਫੇਰ ਵੀ ਬਹੁਤ ਸਾਰੇ ਵੀਰ ਅਜੇ ਵੀ ਘਰਾਂ 'ਚ ਹੋਣਗੇ, ਪਰ ਇਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ ਹੈ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਬਹੁਤ ਵਧੀਆ ਸੇਵਾਵਾਂ ਚੱਲ ਰਹੀਆਂ ਨੇ ਤੇ ਇੱਕ ਦੋ ਦਿਨ ਦੇ ਵਿੱਚ ਇਹ ਮੋਰਚਾ ਫ਼ਤਿਹ ਹੋ ਜਾਏਗਾ।
ਵਾਹ ਬੋਲੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ ਵੀਰ ਜੀ, ਕੀ ਲੱਗ ਰਿਹਾ ਸਾਰਾ ਸੇਵਾਵਾਂ ਦੇਖ ਕੇ ਅੰਦਰੋਂ ਮਨ ਕਿਵੇਂ ਦਾ ਪ੍ਰਸੰਨ?
ਹਾਂਜੀ, ਮਨ ਬਹੁਤ ਖੁਸ਼ ਹੋ ਰਿਹਾ ਕਿ ਆ ਇੱਥੇ ਅਸੀਂ ਦੋ- ਦੋ ਚਾਰ ਦਿਨ ਤੋਂ ਆਏ ਆ ਤੇ ਖੁਦ ਅੱਜ ਟਰੈਕਟਰ ਚਲਾ ਕੇ ਅਸੀਂ ਆ ਮਿੱਟੀ ਉੱਤੇ ਪਾਈ ਆ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਬਾਹਰ ਵਾਲੇ ਵੀਰ ਇੰਨਾ ਸਹਿਯੋਗ ਕਰਨ ਰਹੇ ਆ ਤੇ ਐਦਾਂ ਹੀ
ਨੰਬਰਦਾਰ ਸਾਹਿਬ
ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਜਿਹੜੇ ਆਪਾਂ ਸਾਰੇ ਇੱਥੇ ਆਪਾਂ ਨੂੰ ਮਾਲਕ ਦਾ ਹੁਕਮ ਹੋਇਆ ਤੇ ਆਪਾਂ ਇਹਨਾਂ ਦੀ ਸੇਵਾ ਕਰ ਸਕਦੇ ਆ।
ਜੀ। ਸੋ ਪਿੰਡ ਦੇ ਨੰਬਰਦਾਰ ਸਾਹਿਬ ਸਾਡੇ ਨਾਲ ਮੌਜੂਦ ਨੇ। ਨੰਬਰਦਾਰ ਸਾਹਿਬ, ਕਿਵੇਂ ਮਹਿਸੂਸ ਹੋ ਰਿਹਾ, ਕਿਵੇਂ ਲੱਗ ਰਿਹਾ ਅੱਜ ਇਹ ਮੋਰਚਾ ਫ਼ਤਿਹ ਹੁੰਦਾ ਦੇਖ ਕੇ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਨਾਨਕ ਨਾਮ ਲੇਵਾ ਸਿੱਖ ਸੰਗਤ ਜਿਹੜੀ ਸੰਸਥਾ ਆਈ ਆ, ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦੇ ਕੇ ਤੇ ਬਹੁਤ ਵੱਡਾ ਬੰਨ ਬੰਨਤਾ। ਸਰਕਾਰਾਂ ਸਾਡੇ ਤੋਂ ਮੁੱਖ ਮੋੜ ਗਈਆਂ ਵਾ, ਪਰ ਇਹਨਾਂ ਨੇ ਸਰਕਾਰ ਤੋਂ ਹੀ ਵੱਡਾ ਕੰਮ ਕਰਕੇ ਵਿਖਾ ਦਿੱਤਾ ਜੀ।
ਹੂੰ ਹੂੰ
ਬਾਕੀ ਧੰਨਵਾਦੀ ਅਸੀਂ ਸਾਰੀ ਕੈਨੇਡਾ ਵਾਲੀ ਸੰਗਤ ਦੇ, ਯੂ ਐਸ ਏ ਵਾਲੇ, ਬਾਹਰਲੀ ਇਟਲੀ ਵਾਲੇ, ਜਿੰਨੀ ਵੀ ਸੰਗਤਾਂ, ਭੈਣਾਂ ਦੀ ਸੰਗਤਾਂ ਦੀ ਸੇਵਾ ਵੀ ਆਈ ਆ।
ਜੀ।
ਤੇ ਬਹੁਤ ਖੁਸ਼ੀ ਸਾਨੂੰ ਇਹ ਗੱਲ ਦੀ, ਬੜਾ ਮਾਣ ਵਾ ਕਿ ਸਾਡੇ ਭਰਾ ਸਾਡੇ ਨਾਲ ਆਣ ਕੇ ਖੜ ਗਏ ਆ, ਆਣ ਕੇ ਵਾਅਦਾ ਵਾਅਦਾ ਕਰਾਤੀ ਆ ਜੀ ਤੇ ਬੰਨ ਬੰਨ ਜਿਹੜਾ ਫ਼ਤਿਹ ਕਰਦਾ ਮੋਰਚਾ ਜੀ।
ਜੀ ਖੜ ਗਏ ਆ, ਵਜਾ ਵਜਾ ਕਰਾਤੀ ਤੇ ਹੋ ਗਈ ਵਜਾ ਵਜਾ ਫਿਰ ਤੇ ਦਸ਼ਮੇਸ਼ ਪਿਤਾ ਦਾ ਬਖਸ਼ਿਆ ਹੋਇਆ ਨਾਰਾ ਫਤਿਹ।
ਹਾਂਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਸੰਗਤ ਜੀ, ਆਪ ਸਭ ਨੂੰ ਬੇਨਤੀ ਆ ਵੀ ਇਸ ਵੀਡੀਓ ਨੂੰ ਤੁਸੀਂ ਦੱਬ ਕੇ ਸ਼ੇਅਰ ਕਰ ਦਿਓ ਉਹਨਾਂ ਭਰਾਵਾਂ ਦੇ ਲਈ ਜਿਨ੍ਹਾਂ ਭਰਾਵਾਂ ਨੇ ਹੜ੍ਹ ਪੀੜਤਾਂ ਦੇ ਲਈ ਆਪਣਾ ਪਾਈ ਪਾਈ ਜੋੜ ਕੇ ਦਸਵੰਧ ਭੇਜਿਆ, ਸੈਂਟ ਸੈਂਟ ਜੋੜ ਕੇ ਦਸਵੰਧ ਭੇਜਿਆ, ਰੁਪਈਆ ਰੁਪਈਆ ਜੋੜ ਕੇ ਦਸਵੰਧ ਭੇਜਿਆ।
ਵਾਹਿਗੁਰੂ ਜੀ ਕਾ ਖਾਲਸਾ।
ਉਹਨਾਂ ਵੀਰਾਂ ਦੇ ਲਈ, ਉਹਨਾਂ ਭਰਾਵਾਂ ਦੇ ਲਈ, ਉਹਨਾਂ ਭੈਣਾਂ ਦੇ ਲਈ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।